ਆ ਜ਼ਬਰਦਸਤੀ ਆ ਮੁਲਾਜ਼ਮ ਆਏ ਨੇ, ਫੋਨ ਵੀ ਨਹੀਂ ਖੋਹ ਰਹੇ ਨੇ ਸਾਡੇ ਬੰਦਿਆਂ ਦੇ, ਫੋਨ ਵੀ ਨਹੀਂ ਕਰਨ ਦੇ ਰਹੇ ਨੇ। ਐਸਐਚਓ ਸਾਹਿਬ, ਤੁਸੀਂ ਵੀ ਆ ਗਏ, ਤੁਸੀਂ ਦੱਸੋ ਕਿ ਕਿਉਂ ਲੈਣ ਆਏ ਹੋ ਸਾਡੇ ਬੰਦੇ ਨੂੰ, ਕਾਹਦੇ ਲਈ ਲੈਣ ਆਏ ਹੋ? ਫੋਨ ਖੋਇਆ ਉਹਨੇ ਜ਼ਬਰਦਸਤੀ। ਤੁਸੀਂ ਤਾਂ ਵੀਹ ਬੰਦੇ ਐ, ਤੁਸੀਂ ਜੇ ਚ- ਚੋਰਾਂ ਨੂੰ ਕਦੇ ਲੈਣ ਆਏ ਹੋ ਐ? ਜਿੰਨੇ ਵੀਹ ਬੰਦੇ ਤੁਸੀਂ, ਕੋਈ ਕੋਈ ਗੁੰਡਾ ਇਹ ਸਾਡਾ ਬੰਦਾ? ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ।
ਤੇ ਪੰਜਾਬ ਪੁਲਿਸ ਨੇ ਤੜਕਸਾਰ ਵੱਡੀ ਕਾਰਵਾਈ ਕੀਤੀ ਹੈ ਅਤੇ ਇੱਕ ਭਾਜਪਾ ਉਮੀਦਵਾਰ ਨੂੰ ਘਰ ਜਾ ਕੇ ਗ੍ਰਿਫਤਾਰ ਕਰ ਲਿਆ। ਜੀ ਹਾਂ, ਪੰਜਾਬ 'ਚ ਨਗਰ ਨਿਗਮ ਅਤੇ ਨਗਰ ਪੰਚਾਇਤ ਦੀਆਂ ਚੋਣਾਂ ਦਾ ਬਿਗੁਲ ਵੱਜ ਚੁੱਕਿਆ ਹੈ, ਜਿਹੇ ਵਿੱਚ ਪੰਜਾਬ ਪੁਲਿਸ ਨੇ ਹੁਣ ਭਾਰਤੀ ਜਨਤਾ ਪਾਰਟੀ ਦੇ ਇੱਕ ਉਮੀਦਵਾਰ ਨੂੰ ਗ੍ਰਿਫਤਾਰ ਕਰ ਲਿਆ। ਉਧਰ ਇਸ ਗ੍ਰਿਫਤਾਰੀ ਦੌਰਾਨ ਭਾਜਪਾ ਵਰਕਰਾਂ ਅਤੇ ਭਾਜਪਾ ਆਗੂਆਂ ਨੇ ਹੰਗਾਮਾ ਕੀਤਾ ਅਤੇ ਪੰਜਾਬ ਪੁਲਿਸ ਤੇ ਧੱਕੇਸ਼ਾਹੀ ਦੇ ਇਲਜ਼ਾਮ ਲਗਾਏ। ਦਰਅਸਲ ਪੰਜਾਬ ਪੁਲਿਸ ਦਾ ਕਹਿਣਾ ਸੀ ਕਿ ਇਸ ਉਮੀਦਵਾਰ ਤੇ ਕਿਸੇ ਵਿਅਕਤੀ ਨੇ ਕੁੱਟਮਾਰ ਕਰਨ ਦੇ ਇਲਜ਼ਾਮ ਲਗਾਏ ਨੇ, ਜਦਕਿ ਦੂਜੇ ਪਾਸੇ ਭਾਜਪਾ ਵਰਕਰਾਂ ਦਾ ਕਹਿਣਾ ਸੀ ਕਿ ਇਸ ਵਿਅਕਤੀ ਦਾ ਬੀਤੇ ਕੱਲ੍ਹ ਹੀ ਨਾਮ ਐਲਾਨਿਆ ਗਿਆ ਹੈ, ਜਿਸ ਕਾਰਨ ਹੁਣ ਪੰਜਾਬ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਇਸ ਨੂੰ ਚੋਣਾਂ ਲੜਨ ਤੋਂ ਰੋਕ ਰਿਹਾ ਹੈ ਅਤੇ ਉਸ ਨੂੰ ਝੂਠੇ ਕੇਸ ਵਿੱਚ ਫਸਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਦੋਵਾਂ ਧਿਰਾਂ ਵਿਚਾਲੇ ਖਾਸੀ ਤਕਰਾਰਬਾਜ਼ੀ ਵੀ ਹੋਈ, ਜਿਸ ਤੋਂ ਬਾਅਦ ਪੁਲਿਸ ਨੇ ਆਖਿਰਕਾਰ ਭਾਜਪਾ ਉਮੀਦਵਾਰ ਨੂੰ ਗ੍ਰਿਫਤਾਰ ਕਰ ਲਿਆ।
ਤੂੰ ਮੇਰੀ ਗੱਲ ਦਾ ਜਵਾਬ ਦੇ।
ਮੈਂ ਤੁਹਾਨੂੰ ਕਿਹਾ, ਮੈਂ ਉੱਚੀ ਨਾਲ ਗੱਲ ਕਰਨਾ, ਤੂੰ ਕਹਿੰਦੇ ਕੱਲ ਕੱਲ ਗੱਲ ਕਰ, ਤੂੰ ਕਹਿੰਦੇ ਰਸਤੇ 'ਚ ਜਾਂਦਾ ਜਾਂਦਾ ਗੱਲ ਕਰ ਲਈ।
ਇੱਕ ਮਿੰਟ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ। ਆ ਭਾਰਤੀ ਜਨਤਾ ਪਾਰਟੀ ਵੱਲੋਂ ਜਿਹੜੇ ਸਾਡੇ ਉਮੀਦਵਾਰ ਐਲਾਨੇ ਗਏ ਨੇ, ਆ ਜ਼ਬਰਦਸਤੀ ਪੁਲਿਸ ਉਹਨਾਂ ਨੂੰ ਧੱਕੇਸ਼ਾਹੀ ਕਰ ਰਹੀ ਹੈ, ਜ਼ਬਰਦਸਤੀ ਉਹਨਾਂ ਨੂੰ ਲੈਣ ਆਈ ਹੈ। ਹਾਂ, ਆਹ ਦੱਸੋ ਇਹਨਾਂ ਨੂੰ ਕਿਹਾ ਕੰਪਲੇਂਟ ਕੀ ਹੈ, ਸਾਨੂੰ ਕੰਪਲੇਂਟ ਦਿਖਾਓ। ਆ ਗੌਤਮ ਸੂਦ ਜੀ ਨੂੰ ਅਸੀਂ ਵਾਰਡ ਨੰਬਰ ਦੋ ਤੋਂ ਕੈਂਡੀਡੇਟ ਆਪਣਾ ਬਣਾਇਆ। ਆ ਜ਼ਬਰਦਸਤੀ ਆ ਮੁਲਾਜ਼ਮ ਆਏ ਨੇ, ਫੋਨ ਵੀ ਨਹੀਂ ਖੋਹ ਰਹੇ ਨੇ ਸਾਡੇ ਬੰਦਿਆਂ ਦੇ, ਫੋਨ ਵੀ ਨਹੀਂ ਕਰਨ ਦੇ ਰਹੇ ਨੇ। ਐਸਐਚਓ ਸਾਹਿਬ, ਤੁਸੀਂ ਵੀ ਆ ਗਏ, ਤੁਸੀਂ ਦੱਸੋ ਕਿ ਕਿਉਂ ਲੈਣ ਆਏ ਹੋ ਸਾਡੇ ਬੰਦੇ ਨੂੰ, ਕਾਹਦੇ ਲਈ ਲੈਣ ਆਏ ਹੋ?
ਦੋ ਮਿੰਟ, ਆਪਾਂ ਸਾਰੀਆਂ ਗੱਲਾਂ ਫੋਨ ਤੇ ਨਹੀਂ ਕਰੀ ਦੀਆਂ, ਆਪਾਂ ਵੈਸੇ ਵੀ ਕਰ ਸਕਦੇ
ਹਾਂ, ਨਹੀਂ, ਤੁ- ਤੁਹਾਡੇ ਮੁਲਾਜ਼ਮ ਫੋਨ ਖੋਹ ਰਹੇ ਨੇ ਸਾਡੇ ਸਾਡੇ ਕੈਂਡੀਡੇਟ ਦੇ, ਫੋਨ ਖੋਇਆ ਉਹਨੇ ਜ਼ਬਰਦਸਤੀ। ਤੁਸੀਂ ਤਾਂ ਵੀਹ ਬੰਦੇ ਐ, ਤੁਸੀਂ ਜੇ ਚ- ਚੋਰਾਂ ਨੂੰ ਕਦੇ ਲੈਣ ਆਏ ਹੋ ਐ? ਜਿੰਨੇ ਵੀਹ ਬੰਦੇ ਤੁਸੀਂ, ਕੋਈ ਕੋਈ ਗੁੰਡਾ ਇਹ ਸਾਡਾ ਬੰਦਾ? ਤੁਸੀਂ ਜੇ- ਜੇ- ਜਿਹੜੇ
ਹਾਂ, ਕਰ ਲਓ, ਕੋਈ ਗੱਲ ਫਾਰਮਲ ਗੱਲ ਕਰ ਲਈ ਆਪਾਂ।
ਦੋਸਤੋ, ਐਸਐਚਓ ਸਾਹਿਬ ਕਹਿ ਰਹੇ ਨੇ ਆਪਾਂ ਬ- ਬਹਿ ਕੇ ਗੱਲ ਕਰਦੇ ਆਂ, ਅਸੀਂ ਗੱਲ ਕਰਦੇ ਆਂ। ਹਾਂ, ਫਾਰਮਲ ਗੱਲ। ਹਾਂ, ਇਹ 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 ਦੇਖੋ ਕਿੰਨਾ ਧੱਕਾ ਸਾਡੇ ਨਾਲ, ਸਾਡੇ ਉਮੀਦਵਾਰਾਂ ਤੋਂ ਕਿੰਨਾ ਡਰ ਹੈ ਇਹਨਾਂ ਨੂੰ। ਹਲੇ ਤਾਂ ਆਹ ਦੇਖੋ ਐਸਐਚਓ ਸਾਹਿਬ ਵੀ ਮੇਰਾ ਫੋਨ ਖੋਹਣ ਦੀ ਕੋਸ਼ਿਸ਼ ਕਰ ਰਹੇ ਨੇ। ਅਸੀਂ ਕਿਹਾ ਵੀ ਕੰਪਲੇਂਟ ਦੱਸੋ ਕੀ ਹੈ ਸਾਡੇ ਬੰਦੇ ਦੇ ਖਿਲਾਫ, ਕੰਪਲੇਂਟ ਕੀ ਹੈ?
ਆਹ ਕੰਪਲੇਂਟ
ਆ ਇੱਕ ਮਿੰਟ ਦਿਖਾਓ ਕੰਪਲੇਂਟ ਕੀ ਹੈ। ਹਾਂ ਹਾਂ ਪੜੋ, ਹਾਂ ਪੜੋ ਜੀ, ਕੀ ਕੀ ਕੰਪਲੇਂਟ ਹੈ ਦੱਸੋ।
ਆ ਰਵੀ ਕੁਮਾਰ ਜੀ ਨੇ ਕੰਪਲੇਂਟ ਦਿੱਤੀ।
ਇਹ ਰਵੀ ਕੁਮਾਰ ਕੌਣ ਹੈ?
ਕੌਣ ਹੈ ਰਵੀ ਕੁਮਾਰ ਜੀ?
ਤੁਹਾਨੂੰ ਪਤਾ ਉਹ ਕੌਣ ਹੈ ਰਵੀ ਕੁਮਾਰ?
ਕਿੱਥੇ ਦਾ ਰਹਿਣ ਵਾਲਾ, ਕੌਣ ਹੈ ਰਵੀ?
ਘਨੌਰ ਦਾ ਜੀ, ਘਨੌਰ।
ਕੀ ਕੀ ਕੰਪਲੇਂਟ ਕੀ ਹੈ?
ਇਹ ਇਹ- ਇਹਨੇ ਕਨੌ- ਦਿੱਤੀ, ਇਹਦੇ ਨਾਲ ਕੋਈ ਲੜਾਈ ਝਗੜਾ ਕੀਤਾ ਉਹਨੇ।
ਕਿਹੜਾ ਰਵੀ ਕੌਣ ਹੈ? ਰਵੀ ਕੌਣ ਹੈ? ਰ- ਰਵੀ ਕਿਹੜਾ? ਇਹਦੀ ਬੰਦੇ ਦੀ ਸਾਰਾ ਸਹੁੰ ਨਹੀਂ ਖਾਂਦਾ ਕੋਈ।
ਇਹਨੂੰ ਬੰਦ ਕਰੋ।
ਹਾਂ, ਨਹੀਂ ਨਹੀਂ, ਰਵੀ ਕੁਮਾਰ ਕੌਣ ਹੈ, ਕਿੱਥੇ ਦਾ ਹੈ ਐਸਐਚਓ ਸਾਹਿਬ?
ਰਵੀ ਕੁਮਾਰ ਕੌਣ ਹੈ?
ਸਰ ਜੀ, ਅਸੀਂ ਨੌਂ ਵਜੇ, ਜਿੰਨੇ ਵਜੇ ਕਹੋ, ਸਾਰੇ ਬੰਦੇ ਆ ਜਾਂਗੇ।
ਸਾਰੇ ਸਾਰੇ ਕੈਂਡੀਡੇਟ ਲੈ ਕੇ ਆ ਜਾਂਦੇ ਜੀ ਅਸੀਂ।
ਹਾਂ ਹਾਂ ਕਾਕੂ, ਤੂੰ ਅੰਦਰ ਬੈਠ।
ਉੱਥੇ ਤੁਸੀਂ
ਗੌਤਮ, ਤੂੰ ਅੰਦਰ ਬੈਠ।
ਤਾਂ ਤਸਵੀਰਾਂ ਘਨੌਰ ਦੀਆਂ ਨੇ, ਜਿੱਥੇ ਕਿ ਗਿਆਰਾਂ ਨਗਰ ਪੰਚਾਇਤਾਂ ਦੀਆਂ ਸੀਟਾਂ ਦੇ ਉੱਪਰ ਚੋਣਾਂ ਹੋਣਗੀਆਂ, ਜਿਸ ਨੂੰ ਲੈ ਕੇ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਕੱਲ੍ਹ ਹੀ ਗਿਆਰਾਂ ਉਮੀਦਵਾਰਾਂ ਦਾ ਐਲਾਨ ਕੀਤਾ ਗਿਆ ਸੀ ਅਤੇ ਵਾਰਡ ਨੰਬਰ ਦੋ ਤੋਂ ਭਾਜਪਾ ਦੇ ਉਮੀਦਵਾਰ ਗੌਤਮ ਸੂਦ ਨੂੰ ਅੱਜ ਸਵੇਰੇ ਹੀ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਰਵੀ ਕੁਮਾਰ ਨਾਮ ਦੇ ਇੱਕ ਵਿਅਕਤੀ ਵੱਲੋਂ ਇਸ ਖਿਲਾਫ ਸ਼ਿਕਾਇਤ ਦਿੱਤੀ ਗਈ ਸੀ, ਜਿਸ ਤੋਂ ਬਾਅਦ ਪੁਲਿਸ ਤੜਕਸਾਰ ਹੀ ਗੌਤਮ ਸੂਦ ਨੂੰ ਗ੍ਰਿਫਤਾਰ ਕਰਨ ਪਹੁੰਚ ਗਈ ਅਤੇ ਉਸ ਨੂੰ ਕਰੀਬ ਪੰਦਰਾਂ ਵੀਹ ਪੁਲਿਸ ਮੁਲਾਜ਼ਮਾਂ ਨੇ ਘੇਰਾ ਪਾ ਲਿਆ ਅਤੇ ਘਰ ਤੋਂ ਚੱਕਣ ਦੀ ਕੋਸ਼ਿਸ਼ ਕੀਤੀ, ਜਿਸ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਦੇ ਹਲਕਾ ਇੰਚਾਰਜ ਵਿਕਾਸ ਸ਼ਰਮਾ ਵੱਲੋਂ ਘਨੌਰ ਪੁਲਿਸ ਖਿਲਾਫ ਮੋਰਚਾ ਖੋਲ੍ਹ ਦਿੱਤਾ ਗਿਆ, ਪੁਲਿਸ ਦਾ ਵਿਰੋਧ ਕੀਤਾ ਗਿਆ ਅਤੇ ਜੰਮ ਕੇ ਹੰਗਾਮਾ ਕੀਤਾ ਗਿਆ। ਹਾਲਾਂਕਿ ਪੁਲਿਸ ਤੋਂ ਜਦੋਂ ਕੰਪਲੇਨੈਂਟ ਬਾਰੇ ਪੁੱਛਿਆ ਗਿਆ, ਭਾਵ ਕਿ ਸ਼ਿਕਾਇਤਕਰਤਾ ਬਾਰੇ ਪੁੱਛਿਆ ਗਿਆ, ਤਾਂ ਪੁਲਿਸ ਇੱਕ ਹੱਥ ਲਿਖਤ ਸ਼ਿਕਾਇਤ ਦਿਖਾਉਂਦੀ ਨਜ਼ਰ ਆਈ, ਪਰ ਇਸ ਤੋਂ ਜ਼ਿਆਦਾ ਕੁਝ ਵੀ ਨਾ ਕਹਿ ਸਕੀ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਹਾਲਾਂਕਿ ਇਸ ਹੰਗਾਮੇ ਦੌਰਾਨ ਘਨੌਰ ਪੁਲਿਸ ਨੇ ਗੌਤਮ ਸੂਦ ਨੂੰ ਗ੍ਰਿਫਤਾਰ ਕਰ ਲਿਆ, ਜਿਸ ਤੋਂ ਬਾਅਦ ਭਾਜਪਾ ਵਰਕਰਾਂ ਨੇ ਪਟਿਆਲਾ ਘਨੌਰ ਹਾਈਵੇ ਤੇ ਧਰਨਾ ਲਗਾ ਦਿੱਤਾ ਅਤੇ ਪੰਜਾਬ ਸਰਕਾਰ ਖਿਲਾਫ ਨਾਅਰੇਬਾਜ਼ੀ ਕਰਦਿਆਂ ਭਾਜਪਾ ਆਗੂਆਂ ਅਤੇ ਦੁਕਾਨਦਾਰਾਂ ਨੂੰ ਸ਼ਹਿਰ ਬੰਦ ਕਰਨ ਦੀ ਕਾਲ ਦਿੱਤੀ।
ਧੱਕੇ ਨਾਲ ਉਹਨੂੰ ਬਾਂਹ ਤੋਂ ਫੜ ਕੇ ਕਹਿ ਰਿਹਾ ਤੂੰ ਗੱਡੀ 'ਚ ਬੈਠ।
ਉਹ ਚਲੋ ਕਈ ਵਾਰੀ ਊਂ ਤਲ ਤਲਖੀ ਹੋ ਜਾਂਦੀ ਹੈ, ਕੋਈ ਗੱਲ ਨਹੀਂ, ਦਿੱਕਤ ਨਹੀਂ ਕੋਈ ਐਡੀ।
ਫਿਰ ਫਿਰ ਦੱਸੋ ਕੀ ਕਰੂਗਾ ਉਹ? ਜੇ ਤਾਂ ਉਹਨੇ ਕੋਈ ਕੋਈ ਅਪਰਾਧ ਕਰਿਆ ਹੋਵੇ, ਕੋਈ ਗੁੰਡਾ ਹੋਵੇ, ਫਿਰ ਤੁਸੀਂ ਲੈ ਜਾਓ ਉਹਨੂੰ।
ਦੇਖੋ, ਸਾਡੇ ਸਾਡੇ ਪਿੰਡ 'ਚ ਸਾਹਿਬ ਸਿੰਘ ਜੀ, ਸਾਡੇ ਪਿੰਡ 'ਚ ਕਦੇ ਇਹੋ ਜਿਹਾ ਕੰਮ ਨਹੀਂ ਹੋਇਆ।
ਮੇਰੀ ਨਾ ਸਾਰੇ ਘਨੌਰ ਦੇ ਦੁਕਾਨਦਾਰ ਵੀਰਾਂ ਨੂੰ ਬੇਨਤੀ ਹੈ, ਲਵਲੀ ਜੀ, ਸਾਰੇ ਬਾਜ਼ਾਰ ਵਾਲਿਆਂ ਨੂੰ, ਸਾਰੇ ਅੱਡੇ ਵਾਲਿਆਂ ਨੂੰ ਬੇਨਤੀ ਹੈ, ਇਹ ਨਾ ਸ਼ੁਰੂਆਤ ਹੋਈ ਹੈ, ਇਹ ਪੂੜੇ ਤੁਹਾਡੇ ਵੀ ਸੇਕੇ ਜਾਣਗੇ, ਇਹ ਨਜਾਇਜ਼ ਪਰਚੇ ਤੁਹਾਡੇ ਤੇ ਵੀ ਹੋਣਗੇ।
ਪੰਜਾਬ ਸਰਕਾਰ।
ਇੱਕ ਮਿੰਟ ਗੱਲ ਕਰ ਲੈਂਦੇ। ਮੇਰੀ ਦੁਕਾਨਦਾਰ ਵੀਰਾਂ ਨੂੰ ਬੇਨਤੀ ਹੈ, ਇਸ ਜੋ ਅੱਜ ਇਹ ਘਟਨਾ ਹੋਈ ਹੈ ਉਹਦੇ ਵਿਰੋਧ 'ਚ ਸਾਰਾ ਬਾਜ਼ਾਰ ਬੰਦ ਕਰਕੇ ਰੋਸ ਪ੍ਰਦਰਸ਼ਨ ਕਰੋ ਤੇ ਆਮ ਆਦਮੀ ਪਾਰਟੀ ਦਾ ਬਾਈਕਾਟ ਕਰੋ।
ਕਰਾਂਗੇ ਅਸੀਂ।
ਇਹ ਤੁਸੀਂ ਲੋਕਾਂ ਨੇ ਹੀ ਵੋਟਾਂ ਪਾ ਕੇ ਸਰਕਾਰ ਬਣਾਈ ਸੀ ਆਮ ਆਦਮੀ ਪਾਰਟੀ।
ਆਪਾਂ ਇਹ ਭਾਈ ਆਪਾਂ ਪਤਾ ਪਾਈਆ।
ਅੱਜ ਇਹ ਉਹ ਪਾਰਟੀ ਹੈ ਜਿਹੜੀ ਨਜਾਇਜ਼ ਪਰਚੇ ਕਰਕੇ ਆਪਾਂ ਨੂੰ ਤੰਗ ਕਰ ਰਹੀ ਹੈ। ਮੇਰੀ ਤੁਹਾਨੂੰ ਬੇਨਤੀ ਹੈ ਵੀ ਇਹ ਦੁਕਾਨਾਂ ਬੰਦ ਕਰਕੇ ਅੱਜ ਬਾਜ਼ਾਰ ਬੰਦ ਹੋਣਾ ਚਾਹੀਦਾ ਰੋਸ 'ਚ, ਤੇ ਆਮ ਆਦਮੀ ਪਾਰਟੀ ਦਾ ਟੋਟਲ ਇਲੈਕਸ਼ਨਾਂ 'ਚ ਬਾਈਕਾਟ ਕਰੋ। ਤੇ ਕੋਈ ਧੱਕਾ ਥੋੜੀ ਆ ਯਾਰ, ਐ ਐ ਐ ਹੁਣ ਐ ਕਰਾਉਂਗੇ?
ਚਲੋ ਤਾਂ ਕੋਈ ਵੀ ਪਾਰਟੀ ਦਾ ਖੜਿਆ, ਕੋਈ ਚੱਕਰ ਨਹੀਂ।
ਹੁਣ ਅਸੀਂ ਅਸੀਂ ਮੁਲਾਜ਼ਮਾਂ ਨੂੰ ਕਹਿੰਦੇ ਆ, ਚਲੋ ਇਹਨਾਂ ਦਾ ਵੀ ਡਿਊਟੀ ਹੈ, ਸਰਕਾਰੀਆਂ ਸੌ ਮਜਬੂਰੀਆਂ ਹੁੰਦੀਆਂ।
ਇਹ ਮਜਬੂਰ ਹੈ ਭਾਈ ਜਨਾ, ਕੀ ਕਰੂ ਉਹਨੂੰ।
ਅਸੀਂ ਐਸਐਚਓ ਸਾਹਿਬ ਵਧੀਆ ਬੰਦੇ ਨੇ, ਵਧੀਆ ਕੰਮ ਕਰ ਰਹੇ ਨੇ, ਪਰ ਐ ਐਸਐਚਓ ਸਾਹਿਬ ਤੁਹਾਡੀ ਰਿਸਪੈਕਟ ਕਰਦੇ ਆ, ਪਰ ਇਦਾਂ
ਇਲੈਕਸ਼ਨ ਵਾਲਾ ਮੁੱਦਾ ਨਹੀਂ ਹੈ, ਤਾਂ ਸਿਰਫ ਇੱਕ ਨਿੱਕੀ ਜੀ ਗੱਲ ਦਾ ਮੁੱਦਾ, ਉਹ ਸੌਰਟ ਆਊਟ ਕਰ ਦਾਂਗੇ ਅੱਧੇ ਘੰਟੇ ਸੌਰਟ।
ਐਸਐਚਓ ਸਾਹਿਬ ਉਸ ਬੰਦੇ ਉਸ ਬੰਦੇ ਹਾਂ, ਉਹਨੂੰ ਬੁਲਾਓ।
ਮੈਂ ਕੰਪਲੇਨੈਂਟ ਨੂੰ ਮੈਂ ਬੁਲਾ ਲਿਆ, ਬੁਲਾ ਲਿਆ।
ਉਹ ਉਹ ਸਾਡਾ ਮੁੰਡਾ,
ਜੇ ਉਹ ਜੇ ਉਹ ਬੰਦਾ ਇੰਨੇ ਬੰਦਿਆਂ 'ਚ ਕਹਿ ਦੇ ਵੀ ਰਾਤ ਗੌਤਮ ਦੀ ਉਹਦੇ ਨਾਲ ਗਾਲੀ ਗਲੋਚ ਹੋਈ ਹੈ, ਲੜਾਈ ਝਗੜਾ ਹੋਇਆ, ਅਸੀਂ ਸਾਰੇ ਪਿੱਛੇ ਹਟ ਜਾਂਗੇ।
ਅਸੀਂ ਪਿੱਛੇ ਹਟ ਜਾਂਗੇ।
ਤੇ ਤਾਜ਼ਾ ਜਾਣਕਾਰੀ ਮੁਤਾਬਕ ਭਾਜਪਾ ਆਗੂਆਂ ਦਾ ਧਰਨਾ ਜਿਉਂ ਦਾ ਤਿਉਂ ਜਾਰੀ ਹੈ, ਜਦਕਿ ਪੁਲਿਸ ਨੇ ਭਾਜਪਾ ਉਮੀਦਵਾਰ ਗੌਤਮ ਸੂਦ ਨੂੰ ਗ੍ਰਿਫਤਾਰ ਕਰ ਲਿਆ। ਦੱਸ ਦਈਏ ਕਿ ਬੀਤੇ ਕੱਲ੍ਹ ਹੀ ਗੌਤਮ ਸੂਦ ਦਾ ਨਾਮ ਨਗਰ ਪੰਚਾਇਤ ਦੀਆਂ ਚੋਣਾਂ ਵਿੱਚ ਐਲਾਨਿਆ ਗਿਆ ਸੀ, ਉਸ ਨੂੰ ਭਾਜਪਾ ਨੇ ਉਮੀਦਵਾਰ ਬਣਾਇਆ ਸੀ ਅਤੇ ਦੂਜੇ ਹੀ ਦਿਨ ਪੰਜਾਬ ਪੁਲਿਸ ਉਸ ਖਿਲਾਫ ਕਾਰਵਾਈ ਕਰਨ ਪਹੁੰਚ ਗਈ, ਜਿਸ ਤੇ ਕਿ ਭਾਜਪਾ ਆਗੂਆਂ ਨੇ ਸਵਾਲੀਆ ਨਿਸ਼ਾਨ ਖੜੇ ਕੀਤੇ ਅਤੇ ਪੰਜਾਬ ਪੁਲਿਸ ਦਾ ਵਿਰੋਧ ਕੀਤਾ। ਭਾਜਪਾ ਆਗੂ ਇਹ ਵੀ ਕਹਿੰਦੇ ਸੁਣਾਈ ਦਿੱਤੇ ਕਿ ਜੇਕਰ ਪੁਲਿਸ ਨੇ ਧੱਕੇਸ਼ਾਹੀ ਕਰਨੀ ਹੈ ਤਾਂ ਪੁਲਿਸ ਥਾਣੇਦਾਰ ਆਮ ਆਦਮੀ ਪਾਰਟੀ ਜੁਆਇਨ ਕਰ ਸਕਦੇ ਨੇ। Bureau report, Central Punjab T V.